ਲਓ ਵੀ ਮਿੱਤਰੋ, ਕੀ ਹਾਲ ਆ ਤੁਹਾਡਾ? ਹਰ ਵਾਰ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਬਾਲਣ ਡਏ ਵੱਢਣ ਆਨੰਦਪੁਰ ਸਾਹਿਬ ਦਾ। ਮੱਠੀਆਂ ਆ ਗਈਆਂ। ਬਾਕੀ ਕਿੱਥੇ ਗਈਆਂ? ਅੱਧੇ ਬੰਦੇ ਸਾਡੇ ਚਾਹ ਪੀਣ ਡਏ ਆ, ਚਾਹ ਪੀ ਕੇ ਫੇਰ ਜਾਂਦੇ ਉਧਰ ਆਰੇ ਵੱਲ। ਓਏ। ਉਹ ਬੰਦੇ ਵਿਹਲੇ ਸਾਡੇ, ਉਹ ਤੇ ਬੈਠੇ ਆ। ਆ ਵੀ ਇੱਧਰ ਮਸਾਂ ਬਚਾਅ ਹੋਇਆ ਬੰਦਿਆਂ ਦਾ। ਆਹ ਟੁੱਟ ਗਿਆ ਕੁੱਪਾ ਜਿਹਾ। ਆਹੀ ਤਾਂ ਹੁਣ ਲੱਥ ਜਾਣੀ ਹੁਣ। ਆਰਾ ਹੀ ਟੁੱਟ ਗਿਆ ਤੇ। ਇੰਨੀ ਟਰਾਲੀ ਭਰ ਗਈ ਸਾਡੀ।
ਸਬਸਕ੍ਰਾਈਬਰ ਹੋ ਗਏ।
ਆਹ ਟੁੰਡਾ ਜਿਹਾ ਵਿੱਚ ਆ ਗਿਆ ਭਰਾ ਉਹ।
ਹੋਇਆ ਵਿੱਚ ਉੜੀ ਜਾਂਦਾ ਵਾ, ਹੁਣੇ ਮਰਨ ਲੱਗਾ, ਬਚਾਅ ਹੋ ਗਿਆ ਵਾ। ਐਵੇਂ ਯਾਰ ਸੇਵਾ ਕਰਦੇ ਆ, ਕੀ ਬੋਲੀ ਜਾਂਦਾ ਨਾਲ।
ਚੱਲ ਚੱਲ ਤਾਜੀ, ਆਵਾਜ਼ ਤੇਰੀ ਆ।
ਚੱਜ ਦਾ ਕੰਮ ਕਰੋ ਯਾਰ ਤੁਸੀਂ।
ਚੱਜ ਦਾ ਕੰਮ ਕਰਨਾ।
ਜੇ ਤੁਹਾਨੂੰ ਲੈ ਹੀ ਜਾਂਦਾ ਇਹਦੇ ਨਾਲ।
ਉਹ ਲੈ ਉਹ ਜੱਜ ਵੀ।
ਕੁਛ ਬੰਦੇ ਸਾਡੇ ਇੱਧਰ ਬੈਠੇ ਆ। ਸੇਵਾਦਾਰ ਸਾਡਾ ਲੱਗਾ ਕੀਰਤ।
ਵੱਡਾ ਆਰਾ ਕਿੱਥੇ ਦੋ ਬੰਨੇ ਵਾਲਾ?
ਇੱਧਰ ਨਿੱਕਾ ਸੇਵਾਦਾਰ ਲੱਗਾ ਸਾਡਾ।
ਕੋਈ ਨਹੀਂ ਵਿਖਾ ਵੱਡੇ ਮੇਨ ਦੀ।
ਇਹ ਤੇ ਮੈਂ ਵਿਖਾਉਣ ਡਿਆ ਵਾਂ, ਬਹੁਤ ਸੇਵਾ ਕਰਨ ਡਿਆ ਇਹ। ਉਹ ਲੱਗਾ।
ਮਿੱਤਰੋ, ਕਹਿੰਦੇ ਆ ਇੱਕ ਵਾਰ ਫੇਰ ਬੈਲਟ ਟੁੱਟ ਗਈ ਆ ਤੇ ਹੁਣ ਸਾਰੇ ਬੈਠੇ ਆ ਤੇ ਹੁਣ ਵੀਰ ਉਹ ਆਹ ਮਸ਼ੀਨ ਨਾਲ ਲੱਗਾ ਜੀ ਚੀਰਨ ਤੇ ਅਸੀਂ ਆ ਡਏ ਆ ਵੇਖਣ ਸਾਰੇ ਇੱਥੇ ਖਲੋ ਕੇ। ਤੇ ਬਾਕੀ ਵਲੌਗ ਨੂੰ ਕਰੋ ਇੰਜੋਏ, ਅੱਗੇ ਅੱਗੇ ਵੇਖੀ ਜਾਓ।
ਕੋਕ ਦੀ ਸੇਵਾ ਨਿਭਾਈ ਗਈ ਏ ਮੁੰਡੇ ਵੱਲੋਂ। ਆਹ ਬੰਦਾ ਜਾਣ ਡਿਆ ਕੋਕ ਵਾਲਾ।
ਉਹ ਬਾਹਰ ਚਲੇ ਗਿਆ ਸਨੇ।
ਬਾਹਰ ਚਲ ਗਿਆ। ਚੱਲ ਕੋਈ ਨਹੀਂ, ਮਹਾਰਾਜ ਨੂੰ ਹੋਰ ਵੱਡਾ ਵੱਡਾ ਪੈਸੇ ਦੇਵੇ। ਲਓ ਵੀ ਟਰਾਲੀ ਗਈ ਜੇ ਬਾਹਰ, ਹੁਣ ਗੱਡੀ ਆ ਗਈ ਆਪਣੀ।
ਉਹ ਹਰਮਨ ਆ?
ਆਹੋ।
ਇਹ ਚੱਲਿਆ।
ਗੱਡੀ ਆ ਗਈ, ਹੁਣ ਗੱਡੀ ਲਾਉਨੇ ਖਾਲੀ ਕਰਨਾ ਏ। ਤਾਰ ਅੜ ਗਈ, ਤਾਰ, ਤਾਰ। ਇੱਧਰ ਉੱਧਰ ਹੋ ਗਏ, ਗੱਡੀ ਅਸੀਂ ਉੱਥੇ ਲਾ ਦਿੱਤੀ ਆ। ਹੁਣ ਰੱਸਾ ਖੋਲ੍ਹਾਂਗੇ ਮਗਰੋਂ ਤੇ
ਹੁਣ ਮੈਨੇ ਕੀ ਬਣਦਾ ਵਾ?
ਨਹੀਂ, ਨਹੀਂ, ਬਾਲਣ ਆਪਣਾ ਚੱਲ ਜਾਣਾ ਉੱਥੇ ਅੰਦਰ ਆਰੇ ਤੇ ਸਾਰਾ। ਬਾਲਣ ਲੱਥਣਾ ਹੋ ਗਿਆ ਚਾਲੂ, ਬੰਦੇ ਆਪਣੇ ਚੜ੍ਹ ਗਏ ਤਾਂ।
ਉਹ ਵੀ ਇੰਨਾ ਬਾਲਣ ਲਿਆਂਦਾ ਸੀ ਅੰਦਰ, ਹੁਣ ਫੇਰ ਲਾਉਣ ਡਿਆ ਪਏ। ਇੱਧਰ ਆਰਾ ਸ਼ੁਰੂ ਹੋ ਗਿਆ ਆਪਣਾ ਫੇਰ। ਆ ਵੀ ਸੰਗਤ ਹੁਣ ਹੋ ਗਈ ਵਾਹਵਾ ਹੀ। ਹੋਰ ਬੰਦੇ ਆ ਗਏ ਆਪਣੇ ਕੋਟਲੀ ਵਾਲੇ।
ਮੈਂ ਦੱਸਿਆ ਘਰੇ ਵੀ ਮੇਰਾ ਪਤਾ ਪੁਤਾ ਨਾ।
ਲਓ ਵੀ ਹੁਣ ਲੰਚ ਬ੍ਰੇਕ ਹੋ ਚੱਲਾ ਸਾਡਾ, ਰੋਟੀ ਖਾ ਲਈਏ ਹੁਣ ਸਾਰੇ। ਮੈਂ ਬਾਲਣ ਆ ਗਿਆ ਜੀ, ਮਤਲਬ ਅੰਦਰ ਲੰਚ ਬ੍ਰੇਕ ਹੋ ਗਿਆ ਅੱਧੇ ਬੰਦਿਆਂ ਦਾ ਤੇ। ਆਹ ਬਾਲਣ ਲੱਦਣਾ ਟਰਾਲੀ 'ਚ ਹੁਣ ਸਾਰਾ। ਅੱਗੇ ਲੰਚ ਬ੍ਰੇਕ ਚੱਲਣ ਡਿਆ ਉਹ ਬੰਦਿਆਂ ਦਾ। ਲੰਚ ਬ੍ਰੇਕ ਆਪਾਂ ਵੀ ਖਾ ਲਈਏ ਹੁਣ।
ਉਹ ਵੀਡੀਓ ਬਣਾਉਂਦਿਆ।
ਜੇਬ 'ਚ 4 ਰੁਪਏ ਸੀ ਨੇ ਹਜੇ। ਆਹ ਲਿਫਾਫਾ ਨਹੀਂ ਪਿਆ ਵੇ, ਇਹ 'ਚ ਚਾਰ ਲਿਆਂਦੇ, ਜੇਬ 'ਚ ਪਾ ਗਏ ਨੇ। ਲਓ ਵੀ ਹੁਣ ਲੱਗੇ ਅਸੀਂ ਟਰਾਲੀ ਭਰਨ ਆਹ ਵਾਲੀ।
ਸਾਲਿਆ ਕਿੱਥੇ ਚੱਲ ਜਾ ਭੈਣ ਚੋ, ਅੱਗੇ ਤਾਰ ਆ, ਉਹ ਤੇ ਪਾਗਲ ਹੋਇਆ ਵਾ।
ਲਓ ਵੀ ਦੋ ਦੋ ਸੇਵਾ ਚੱਲ ਰਹੀ ਹੈ। ਕੁਛ ਵਿਹਲੜ ਇੱਥੇ ਖਲੋਤੇ ਨੇ, ਤਿੰਨ ਜਣੇ ਆ, ਉਹ ਚੌਥਾ ਬੰਦਾ ਸੇਵਾ ਕਰ ਰਿਹਾ ਏ।
ਸਾਲਿਆ ਇਹਦੀ ਖੂਨ ਬੰਦੀ ਆ ਇਹਦੀ ਥਾਲੀ ਤੋਂ।
ਮਸ਼ੀਨ ਕਾਮਯਾਬ ਨਹੀਂ ਹੋਈ ਉਹਦੀ, ਹੁਣ ਆਰੀ ਨਾਲ ਲੱਗੇ ਅਸੀਂ।
ਆਪਣੀਆਂ ਆਰੀਆਂ ਕਿੱਥੇ ਆ?
ਪੁਲੀ ਹੋ ਗਈ ਖਰਾਬ ਇਹਦੀ, ਆਹ ਵਾਲੀ। ਇਹ ਗਏ ਨਵੀਂ ਲੈਣ ਹੁਣ। ਹੁਣ ਜੇ ਅਸੀਂ ਉਹਨਾਂ ਵੱਢਦੇ ਆ ਬਾਲਣ, ਉਹ ਮਸ਼ੀਨ ਜੀ ਨਾਲ, ਪੈਟਰੋਲ ਵਾਲੀ ਨਾਲ। ਚਾਹ ਆ ਗਈ ਆਪਣੀ, ਚਾਹ ਡੇ ਪੀਣ। ਲਓ ਵੀ ਚੱਲ ਪਈ ਮਸ਼ੀਨ ਫੇਰ ਆਪਣੀ। ਆ ਵੀ ਫੇਰ ਟੁੱਟ ਗਈ ਜੇ ਆ ਚੈਨ ਕੁੱਪੀ ਜੀ। ਮਸਾਂ ਬੰਦਾ ਬਚਾਅ ਆ ਸਾਰਿਆਂ ਦਾ। ਵਿਹਲੜ ਪਾਰਟੀ ਬਹਿ ਗਈ ਸਾਡੀ ਫੇਰ ਇੱਥੇ, ਨਜ਼ਾਰੇ ਲੈਣ ਡੇ ਸਾਰੇ। ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਚਲੋ ਫੜੋ ਯਾਰ, ਇੱਕ ਪੀਸ ਜਿਹੜਾ ਹੈਗਾ ਸੁੱਟੋ। ਉਹ ਫੜੋ ਯਾਰ, ਇੱਕ ਇੱਕ।
ਵੀ ਹੁਣ ਕਰਤੀ ਸਮਾਪਤੀ, ਕਿਉਂਕਿ ਟੈਨਰੀ ਟੁੱਟ ਗਈ ਆ, ਤਾਂ ਕਰਕੇ ਫਿਰ ਅਰਦਾਸ ਕਰਕੇ ਸਮਾਪਤੀ ਕਰਤੀ ਆ। ਬਾਕੀ ਹੁਣ ਕੰਮ ਕਰਾਂਗੇ ਸਵੇਰੇ। ਅਭੀ ਸਮਾਪਤੀ ਹੋ ਗਈ ਜੀ, ਹੁਣ ਚੱਲੀਏ ਘਰਾਂ ਨੂੰ।